ਇੱਕ ਦਿਨ ਰਾਤ ਨੂੰ ਧੁੰਦ ਪਈ ਬਹੁਤ ਜ਼ਿਆਦਾ ਤੇ ਵਲੈਤੀ ਰਾਮ ਕੋਲ ਇੱਕ ਬੰਦਾ ਆਇਆ। ਪੈਗ ਪੁੱਗ ਦਾ ਉਹ ਵੀ ਸ਼ੌਕੀਨ ਸੀਗਾ। ਉਹਨੇ ਕੋਈ ਸਮਾਨ ਲਿਆ, ਜਰਦਾ ਜੁਰਦਾ ਲਿਆ, ਕੁਛ ਹੋਰ ਸਮਾਨ ਲਿਆ। ਉਹ ਕਹਿੰਦਾ ਲਿਖ ਲਾ, ਹਿਸਾਬ 'ਚ ਲਿਖ ਲਾ। ਵਲੈਤੀ ਰਾਮ ਕਹਿੰਦੇ ਪਹਿਲਾਂ ਵੀ ਤੇਰੇ ਪੈਸੇ ਰਹਿੰਦੇ ਆ, ਪੈਗ ਵਲੈਤੀ ਰਾਮ ਦਾ ਵੀ ਲੱਗਿਆ ਸੀਗਾ, ਪਹਿਲਾਂ ਉਹ ਪੈਸੇ ਦੇ ਕੇ ਜਾ ਫੇਰ ਸਮਾਨ ਲੈ ਕੇ ਜਾਈਂ। ਉਹ ਕਹਿੰਦਾ ਉਹ ਜਿਵੇਂ ਹੁੰਦਾ ਵੀ ਆਪ ਕਿਹੜਾ ਭੱਜੇ ਜਾਂਦੇ ਆ, ਪੈਸੇ ਦੇ ਦਾਂਗੇ ਕੋਈ ਗੱਲ ਨਹੀਂ। ਤਾਂ ਵਲੈਤੀ ਰਾਮ ਨੇ ਜੀ ਉਹਦੀ ਲੋਈ ਲਾਹ ਕੇ ਰੱਖ ਲਈ, ਕਹਿੰਦਾ ਛੱਡ ਜਾ ਇੱਥੇ ਲੋਈ ਫਿਰ ਜਿਹੜੀ ਐਂ ਆ। ਤੇ ਉਹ ਵੀ ਉਹਨੇ ਇਨਸਲਟ ਮਹਿਸੂਸ ਕੀਤੀ ਆਪਦੀ, ਤੂੰ ਤੂੰ ਮੈਂ ਮੈਂ ਹੋ ਗਿਆ, ਚੱਕ ਕੇ ਨੇ ਵੱਟਾ ਮਾਰਿਆ, ਵਲੈਤੀ ਰਾਮ ਦੇ ਸਿਰ 'ਚ ਵੱਟਾ ਵੱਜਿਆ, ਪਹਿਲੇ ਵੱਟੇ ਨਾਲ ਹੀ ਵਲੈਤੀ ਰਾਮ ਮਰ ਗਿਆ। ਫਰਵਾਹੀ ਪਿੰਡ ਦੇ ਵਿੱਚ ਇੱਕ, ਮੈਨੂੰ ਨਾਮ ਸ਼ਾਇਦ ਵਲੈਤੀ ਰਾਮ ਹੈਗਾ ਸੀ, ਬਾਣੀਆ ਸੀਗਾ, ਹੱਟੀ ਸੀ ਪਿੰਡ 'ਚ ਉਹਦੀ। ਪੈਗ ਪੁੱਗ ਦਾ ਉਹ ਵੀ ਸ਼ੌਕੀਨ ਸੀਗਾ, ਪੈਗ ਲਾ ਲੈਂਦਾ ਸੀ। ਇੱਕ ਦਿਨ ਰਾਤ ਨੂੰ ਧੁੰਦ ਪਈ ਬਹੁਤ ਜ਼ਿਆਦਾ ਤੇ ਵਲੈਤੀ ਰਾਮ ਕੋਲ ਇੱਕ ਬੰਦਾ ਆਇਆ, ਮੁੰਡਾ ਸੀਗਾ। ਉਹਨੇ ਕੋਈ ਸਮਾਨ ਲਿਆ, ਜਰਦਾ ਜੁਰਦਾ ਲਿਆ, ਕੁਛ ਹੋਰ ਸਮਾਨ ਲਿਆ ਤੇ ਉਹ ਕਹਿੰਦਾ ਲਿਖ ਲਾ, ਹਿਸਾਬ 'ਚ ਲਿਖ ਲਾ। ਵਲੈਤੀ ਰਾਮ ਕਹਿੰਦੇ ਪਹਿਲਾਂ ਵੀ ਤੇਰੇ ਪੈਸੇ ਰਹਿੰਦੇ ਆ, ਪੈਗ ਵਲੈਤੀ ਰਾਮ ਦਾ ਵੀ ਲੱਗਿਆ ਸੀਗਾ, ਪਹਿਲਾਂ ਉਹ ਪੈਸੇ ਦੇ ਕੇ ਜਾ ਫੇਰ ਸਮਾਨ ਲੈ ਕੇ ਜਾਈਂ। ਉਹ ਕਹਿੰਦਾ ਉਹ ਜਿਵੇਂ ਹੁੰਦਾ ਵੀ ਆਪ ਕਿਹੜਾ ਭੱਜੇ ਜਾਂਦੇ ਆ, ਪੈਸੇ ਦੇ ਦਾਂਗੇ ਕੋਈ ਗੱਲ ਨਹੀਂ। ਤਾਂ ਵਲੈਤੀ ਰਾਮ ਨੇ ਜੀ ਉਹਦੀ ਲੋਈ ਲਾਹ ਕੇ ਰੱਖ ਲਈ, ਕਹਿੰਦਾ ਛੱਡ ਜਾ ਇੱਥੇ ਲੋਈ ਫਿਰ ਜਿਹੜੀ ਐਂ ਆ। ਤੇ ਉਹ ਵੀ ਉਹਨੇ ਇਨਸਲਟ ਮਹਿਸੂਸ ਕੀਤੀ ਆਪਦੀ, ਤੂੰ ਤੂੰ ਮੈਂ ਮੈਂ ਹੋ ਗਿਆ, ਚੱਕ ਕੇ ਨੇ ਵੱਟਾ ਮਾਰਿਆ, ਵਲੈਤੀ ਰਾਮ ਦੇ ਸਿਰ 'ਚ ਵੱਟਾ ਵੱਜਿਆ, ਪਹਿਲੇ ਵੱਟੇ ਨਾਲ ਹੀ ਵਲੈਤੀ ਰਾਮ ਮਰ ਗਿਆ। ਉਹਨੇ ਲਾਸ਼ ਉਹਦੀ ਘੜੀਸ ਕੇ ਜੀ ਪਰੇ ਅੰਦਰ ਗੁੜ ਦੇ ਗੱਟੇ ਰੱਖਤੇ ਉੱਤੇ ਤੇ ਨਿਕਲ ਗਿਆ। ਨਾ ਕਿਸੇ ਨੇ ਆਉਂਦੇ ਨੂੰ ਦੇਖਿਆ, ਧੁੰਦ ਸੀ ਬਹੁਤ, ਨਾ ਕਿਸੇ ਨੇ ਜਾਂਦੇ ਨੂੰ ਦੇਖਿਆ, ਨਾ ਉੱਥੇ ਕੋਈ ਹੋਰ ਕਲੂ ਮਿਲਿਆ। ਚਲੋ ਕਾਫੀ ਦੇਰ ਚੱਲਦੀ ਰਹੀ ਤਫਤੀਸ਼ ਉਹਦੀ। ਉਹਦੀ ਜਿਹੜੀ ਵਾਈਫ ਸੀ ਵਲੈਤੀ ਰਾਮ ਦੀ, ਉਹਦੀ ਆਪਦੀ ਭੈਣ ਤੇ ਭਣੋਈਏ ਨਾਲ ਨਹੀਂ ਬਣਦੀ ਸੀ। ਉਹਨੇ ਉਦਾਂ ਹੀ ਕਹਿਤਾ ਵੀ ਉਹਦਾ ਵੀ ਮੇਰੇ ਭਣੋਈਏ ਨੇ ਮਰਵਾਇਆ ਜੀ ਉਹਨੂੰ। ਤਾਂ ਭਣੋਈਏ ਨੂੰ ਬੁਲਾ ਲਿਆ ਪੁੱਛਗਿੱਛ ਵਾਸਤੇ। ਉਹ ਭਣੋਈਆ ਵੈਸੇ ਹੀ 35 ਕਿਲੋ ਦਾ ਮਸਾਂ ਹੀ ਵਿਚਾਰਾ, ਉਹ ਖੜਾ ਖੜਾ ਡਿੱਗਣ ਨੂੰ ਫਿਰੇ ਹਨਾ, ਤੇ ਉਹਦਾ ਕੋਈ ਮੋਟਿਵ ਹੀ ਨਹੀਂ ਬਣਦਾ ਸੀ, ਭਣੋਈਏ ਨਾਲ ਕੋਈ ਰੌਲਾ ਨਹੀਂ ਸੀਗਾ। ਚਲੋ ਉਹ ਕਲੋ ਅਨਟਰੇਸ ਖਾਤੇ 'ਚ ਚਲਾ ਗਿਆ ਮਰਡਰ ਉਹ। ਤਾਂ ਜਿਹੜੇ ਬੰਦੇ ਨੇ ਵਲੈਤੀ ਰਾਮ ਨੂੰ ਮਾਰਿਆ ਸੀਗਾ, ਉਹ ਥੋੜਾ ਜਿਹਾ ਫੀਲਿੰਗ ਲੈਣ ਲੱਗ ਪਿਆ, ਮੈਂ ਹੁਣ ਵੈਲੀ ਬਣ ਗਿਆ, ਮੈਂ ਬੰਦਾ ਮਾਰਤਾ ਹੁਣ ਮੈਂ, ਤੇ ਉਹ ਥੋੜਾ ਜਿਹਾ ਹੋਰ ਬਦਮਾਸ਼ ਟਾਈਪ ਫੀਲ ਕਰਨ ਲੱਗ ਪਿਆ ਆਪਣੇ ਆਪ ਨੂੰ। ਤੇ ਉਹਨੇ ਕਿਸੇ ਦਿਨ ਕਿਤੇ ਕਿਸੇ ਯਾਰ ਦੋਸਤ ਨਾਲ ਸ਼ਰਾਬ ਪੀਤੀ ਤੇ ਉਹਨੇ ਕਿਸੇ ਗੁਆਂਢੀ ਦਾ ਮੁਰਗਾ ਚੱਕ ਕੇ ਨਾ ਜੀ ਉਹ ਬਣਾ ਕੇ ਖਾ ਲਿਆ। ਪਤਾ ਗੁਆਂਢੀ ਨੂੰ ਵੀ ਸੀਗੇ ਵੀ ਇਹਨੇ ਵੈਲੀ ਨੇ ਖਾਧਾ ਮੁਰਗਾ, ਪਰ ਉਹਦੇ ਕੋਲ ਹਿੰਮਤ ਨਹੀਂ ਪੈਂਦੀ ਸੀ ਉਹਦੀ। ਉਹਦੀ ਇੱਕ ਲਿਹਾਜ਼ ਸੀ ਕਿਸੇ ਸਾਡੇ ਧੰਨਾ ਸਿੰਘ ਹੌਲਦਾਰ ਹੁੰਦਾ ਸੀਗਾ, ਤੇ ਧੰਨੇ ਨਾਲ ਉਹਨੇ ਗੱਲਬਾਤ ਕਰ ਲਈ ਆਪਦੀ ਵੀ ਧੰਨਾ ਸਿੰਘ ਦੇਖੀ ਜੋ ਮੇਰੇ ਚਾਰ ਮੁਰਗੇ ਉੱਤੇ ਹੋਰ ਲੱਗ ਜਾਣ ਤੇ ਇਹਦੇ ਛਿੱਤਰ ਮਾਰ ਦੇ ਇੱਕ ਵਾਰੀ, ਮੇਰਾ ਮਨ ਠੰਡਾ ਹੋ ਜਾਊਗਾ। ਤੇ ਧੰਨਾ ਸਿੰਘ ਚੱਕ ਲਿਆ ਜੀ ਉਹਨੂੰ। ਧੰਨਾ ਸਿੰਘ ਨੇ ਲਿਆ ਕੇ ਲੰਮਾ ਪਾ ਲਿਆ, ਉਦੋਂ ਜਿਵੇਂ ਪਹਿਲਾਂ ਰਿਵਾਜ ਹੁੰਦਾ ਸੀ ਪੁਲਿਸ ਦਾ, ਹੁਣ ਤਾਂ ਹੈ ਨਹੀਂ, ਪੁਲਿਸੀਆ ਸਟਾਈਲ ਹੁਣ। ਤੇ ਉਹਨੇ ਜਿਵੇਂ ਉਹ ਆਣ ਮਿਲੋ ਸੱਜਣਾ ਵਾਲਾ ਹੁੰਦਾ ਪਟਾ ਹਨਾ, ਉਹਨੇ 10 ਵਜੇ ਤੂੰ ਕਹਿੰਦਾ ਕਿਵੇਂ ਕਿਵੇਂ ਮਾਰਿਆ ਉਹ? ਉਹ ਤਾਂ ਮੁਰਗਾ ਪੁੱਛੇ ਤੇ ਉਹਨੂੰ ਲੱਗਿਆ ਕਿ ਮੈਨੂੰ ਤਾਂ ਵਲੈਤੀ ਰਾਮ ਦੀ ਮਰਡਰ ਪੁੱਛਦਾ। ਉਹ ਕਹਿੰਦਾ ਜਨਾਬ ਖੜੋ, ਮਾਰਿਓ ਨਾ ਮਾਰਿਓ ਨਾ, ਮੈਂ ਦੱਸਦਾ ਦੱਸਦਾ। ਉਹਨੇ ਜੀ ਉਹ ਸਾਰਾ ਮਰਡਰ ਹੀ ਦੱਸਤਾ ਵਲੈਤੀ ਰਾਮ ਦਾ ਵੀ ਮੈਂ ਮਾਰਿਆ ਜੀ, ਐਂ ਕੀਤਾ। ਮੈਂ ਬਾਹਰ ਬੈਠਾ, ਧੰਨਾ ਰਾਮ ਆ ਗਿਆ। ਮੈਂ ਵੀ ਦੇਖ ਰਿਹਾ ਸੀ ਵੀ ਧੰਨਾ ਕੀ ਕਰੀ ਜਾਂਦਾ। ਮੇਰੇ ਕੋਲ ਆ ਗਿਆ, ਜਨਾਬ ਕਹਿੰਦਾ ਆਪਣਾ ਫਰਵਾਹੀ ਵਾਲਾ ਮਰਡਰ ਟਰੇਸ ਹੋ ਗਿਆ। ਉਹ ਮੈਂ ਕਿਹਾ ਧੰਨਿਆ ਐਂ ਥੋੜ੍ਹੇ ਟਰੇਸ ਹੁੰਦੇ ਮਰਡਰ, ਐਂ ਕਰ, ਮੈਂ ਕਿਹਾ ਤੂੰ ਮੈਨੂੰ ਫੜਾ ਪਟਾ ਤੇ ਤੂੰ ਲੰਮਾ ਪਿਆ, ਤੈਨੂੰ ਮੈਂ ਮਨਾ ਦਿੰਦਾ ਜੇ ਆਈਂ ਮਨਾਉਣਾ ਤਾਂ। ਕਹਿੰਦਾ ਜਨਾਬ ਤੂੰ ਗੱਲ ਤਾਂ ਸੁਣ ਲਓ ਉਹਦੀ, ਪੁੱਛ ਤਾਂ ਲਓ। ਚਲੋ ਮੈਨੂੰ ਵੀ ਬੁਲਾ ਲਿਆ, ਉਹਨੂੰ ਪੁੱਛਣ ਲੱਗ ਪਿਆ। ਉਹਨੇ ਹੂ ਬਹੂ ਦੱਸਤਾ ਜੀ, ਸਾਰਾ ਸੀਨ ਹੀ ਦੱਸਤਾ ਉਹਨੇ, ਜਿਹੜਾ ਮਤਲਬ ਜਿਹੜਾ ਦੇਖਿਆ ਨਹੀਂ ਸੀਗਾ। ਕਹਿੰਦਾ ਵੀ ਇੱਦਾਂ ਕਰਕੇ ਜੀ ਉੱਥੇ ਵੱਟਾ ਮਿਲਿਆ ਹੋਣਾ। ਮੈਂ ਕਿਹਾ ਹਾਂਜੀ, ਮੈਂ ਕਿਹਾ ਹਾਂ। ਕਹਿੰਦਾ ਵੱਟਾ ਵੱਜਿਆ ਸਿਰ 'ਚ ਉਹਦੇ। ਫਿਰ ਕਹਿੰਦਾ ਜੀ ਲਾਸ਼ ਪਰੇ ਗੁੜ ਦੇ ਗੱਟਿਆਂ ਥੱਲੇ ਪਈ ਸੀ। ਹਾਂ। ਫਿਰ ਤੁਹਾਨੂੰ ਕਹਿੰਦਾ ਲੋਈ ਮਿਲੀ ਨਹੀਂ ਉੱਥੇ। ਹਾਂ। ਕਹਿੰਦਾ ਤੁਸੀਂ ਡੌਗ ਸਕੁਐਡ ਲਿਆਂਦਾ ਜੀ, ਲੋਈ ਨੂੰ ਸੁੰਘ ਕੇ ਉਹ ਸਾਡੇ ਘਰ ਵੱਲ ਨੂੰ ਵੀ ਗਿਆ ਪਰ ਅੱਗੇ ਨਹੀਂ ਗਿਆ। ਮੈਂ ਕਹਿੰਦਾ ਮੈਂ ਉੱਥੋਂ ਭੱਜ ਗਿਆ ਜੀ, ਮੈਨੂੰ ਨਾ ਫੜ ਲਏ। ਉਹ ਇਸ ਤਰ੍ਹਾਂ ਦੀ ਉਹ ਜਿਹੜਾ ਪਰਮਾਤਮਾ ਦੀ ਕਹਿੰਦੇ ਮਰਜ਼ੀ ਨਾਲ ਜਾਂ ਕੁਦਰਤ ਨਾਲ ਹੀ ਉਹ ਜਿਹੜਾ ਕੁੱਕੜ ਨੇ, ਹਾਂ ਕੁੱਕੜ ਦੀ ਬਲੀ ਨੇ ਉਹ ਟਰੇਸ ਕਰਾਤਾ ਬੰਦਾ, ਕਤਲ ਕੇਸ ਟਰੇਸ ਕਰਾਤਾ। ਕੁਦਰਤ ਦਾ ਵੀ ਹੱਥ ਹੁੰਦਾ, ਜਿੰਨੀ ਮਰਜ਼ੀ ਇਨਵੈਸਟੀਗੇਸ਼ਨ ਕਰੀ ਜਾਓ, ਜਿੰਨਾ ਮਰਜ਼ੀ ਜ਼ੋਰ ਲਾ ਲਓ, ਹਰ ਹੀਲਾ ਵਰਤ ਕੇ ਵੀ ਕਈ ਵਾਰੀ ਟਰੇਸ ਨਹੀਂ ਹੁੰਦਾ। ਕਈ ਵਾਰੀ ਮੋਸਟਲੀ ਜਿਹੜੇ ਕ੍ਰਾਈਮ ਹੈਗੇ ਆ ਬਹੁਤੇ ਜ਼ਿਆਦਾ ਨਸ਼ੇ 'ਚ, ਸ਼ਰਾਬ ਨਾਲ ਬਹੁਤ ਕ੍ਰਾਈਮ ਹੁੰਦੇ ਆ। ਪਊਆ ਪਊਆ ਵਧੀਆ ਦੇ ਪੀਂਦੇ ਨੇ ਸ਼ਰਾਬ ਦਾ, ਇੱਕ ਦੂਜੇ ਨਾਲ ਜਾਣ ਪਛਾਣ ਹੁੰਦੀ ਹੈ। ਅਲਟੀਮੇਟਲੀ ਦੋਨੇ ਜਾਣੇ ਬੈਠੇ ਬੈਠੇ ਠੇਕੇ ਦੇ ਉੱਪਰ ਉਹ ਇੱਕ ਬੋਤਲ ਹੋਰ ਮੰਗਾ ਲੈਂਦੇ ਨੇ। ਇੱਕ ਬੰਦਾ ਫਿਰ ਕਹਿੰਦਾ ਯਾਰ ਆਪਾਂ ਭਰਾ ਬਣਿਆ ਬਾਈ ਅੱਜ, ਤੇ ਕੋਈ ਵਾਕਾ ਕਰੀਏ ਅੱਜ ਆਪਾਂ। ਉਹ ਲੈ ਬਾਈ ਗੱਲ ਹੀ ਕੋਈ ਨਹੀਂ, ਭਰਾ ਨੇ ਕਿਹਾ ਤਾਂ ਵਾਕਾ ਕਰ ਦਿੰਦੇ ਆਪਾਂ। ਕਹਿੰਦੇ ਬਾਈ ਫਿਰ ਬੰਦਾ ਹੀ ਮਾਰੀਏ ਜੇ ਵਾਕਾ ਕਰਨਾ ਤਾਂ। ਇੱਕ ਨੇ ਗੰਡਾਸਾ ਲਿਆ, ਇੱਕ ਨੇ ਟਾਕੂ ਲਿਆ। ਮਤਲਬ ਜਿੰਨੀ ਦੇਰ ਉਹਦੇ ਸੰਦ ਟੁੱਟ ਨਹੀਂ ਗਏ ਉਨੀ ਦੇਰ ਉਹ ਹਟੇ ਨਹੀਂ ਵੱਢਣੋਂ ਉਹਨੂੰ। ਕਹਿ ਲਓ ਜਿਵੇਂ ਪੰਜਾਬੀ 'ਚ ਕਹਿੰਦੇ ਟੋਟੇ ਟੋਟੇ ਕਰਤਾ। ਤਾਂ ਜਿਹੜੇ ਕ੍ਰਾਈਮ ਮੇਰਾ ਤਜਰਬਾ ਕਹਿੰਦਾ ਮੈਂ ਕੋਈ 20 ਥਾਣਿਆਂ 'ਚ ਮੈਂ SHO ਰਿਹਾ, 15 ਸਾਲ ਮੈਂ DSP ਵੀ ਰਿਹਾ, 5 ਸਾਲ SP ਰਿਹਾ। ਤੇ ਉਹ ਮੋਸਟਲੀ ਜਿਹੜੇ ਕ੍ਰਾਈਮ ਹੈਗੇ ਆ ਬਹੁਤੇ ਜ਼ਿਆਦਾ ਨਸ਼ੇ 'ਚ, ਸ਼ਰਾਬ ਨਾਲ ਬਹੁਤ ਕ੍ਰਾਈਮ ਹੁੰਦੇ ਆ। ਤੁਹਾਨੂੰ ਟਿਪੀਕਲ ਐਗਜ਼ਾਮਪਲ ਮੈਂ ਦੱਸਦਾ, ਮੈਂ 1992 ਦੀ ਗੱਲ ਹੈ, ਮੈਂ SHO ਸੀਗਾ, ਮੌਜੋ ਜਾਂ ਮੱਤੀ ਪਿੰਡ ਆ, ਭਿੱਖੀ 'ਚ ਪੈਂਦਾ, ਮੈਨੂੰ ਯਾਦ ਨਹੀਂ ਪੂਰਾ ਮੈਨੂੰ। ਉੱਥੇ ਦੋ ਬੰਦੇ ਸ਼ਾਮ ਨੂੰ ਮਿਲਦੇ ਨੇ, ਦੋਨੇ ਮੁੰਡੇ ਯੰਗ ਹੁੰਦੇ ਆ ਤੇ ਦੋਨੇ ਉੱਥੇ ਪਊਆ ਪਊਆ ਵਧੀਆ ਦੇ ਪੀਂਦੇ ਨੇ ਸ਼ਰਾਬ ਦਾ, ਇੱਕ ਦੂਜੇ ਨਾਲ ਜਾਣ ਪਛਾਣ ਹੁੰਦੀ ਹੈ। ਸ਼ਰਾਬ ਪੀ ਕੇ ਥੋੜ੍ਹਾ ਹੋਰ ਖੁੱਲ੍ਹ ਜਾਂਦੇ ਨੇ, ਤੂੰ ਕਿਹਨਾਂ ਚੋਂ, ਮੈਂ ਫਲਾਨਿਆਂ ਚੋਂ, ਮੈਂ ਫਲਾਨਿਆਂ ਚੋਂ, ਤੇ ਉਹ ਤਾਂ ਆਪਣਾ ਇੱਕੋ ਹੀ ਪਰਿਵਾਰ ਆ, ਇਹ ਵੋ। ਤੇ ਅਲਟੀਮੇਟਲੀ ਦੋਨੇ ਜਾਣੇ ਬੈਠੇ ਬੈਠੇ ਠੇਕੇ ਦੇ ਉੱਪਰ ਉਹ ਇੱਕ ਬੋਤਲ ਹੋਰ ਮੰਗਾ ਲੈਂਦੇ ਨੇ ਤੇ ਦੋਨੇ ਪੱਗ ਵਟਾ ਲੈਂਦੇ ਆ, ਭਰਾ ਬਣ ਜਾਂਦੇ ਆ, ਤੇ ਤੂੰ ਮੇਰਾ ਬਾਈ, ਮੈਂ ਤੇਰਾ ਬਾਈ, ਜਿਵੇਂ ਸ਼ਰਾਬ ਪੀ ਕੇ ਸ਼ਰਾਬ ਹੀ ਬੋਲਣ ਲੱਗ ਪੈਂਦੀ ਉਹ ਤੋਂ ਬਾਅਦ। ਤਾਂ ਇੱਕ ਬੰਦਾ ਫਿਰ ਕਹਿੰਦਾ, ਯਾਰ ਆਪਾਂ ਭਰਾ ਬਣਿਆ ਬਾਈ ਅੱਜ, ਤੇ ਕੋਈ ਵਾਕਾ ਕਰੀਏ ਅੱਜ ਆਪਾਂ। ਉਹ ਲੈ ਬਾਈ ਗੱਲ ਹੀ ਕੋਈ ਨਹੀਂ, ਤੂੰ ਭਰਾ ਨੇ ਕਿਹਾ ਤਾਂ ਵਾਕਾ ਕਰ ਦਿੰਦੇ ਆਪਾਂ, ਦੱਸ ਕੀ ਵਾਕਾ ਕਰਨਾ? ਕਹਿੰਦੇ ਬਾਈ ਫਿਰ ਬੰਦਾ ਹੀ ਮਾਰੀਏ ਜੇ ਵਾਕਾ ਕਰਨਾ ਤਾਂ ਆਪਾਂ, ਇਦੂੰ ਘੱਟ ਕੀ ਕਰਨਾ। ਚਲੋ ਡਿਸਾਈਡਡ ਹੋ ਗਿਆ ਕਿ ਬੰਦਾ ਮਾਰੀਏ। ਫਿਰ ਕੁਐਸਚਨ ਉੱਠਿਆ ਕਿ ਬੰਦਾ ਮਾਰਿਆ ਕਿਹੜਾ ਜਾਵੇ। ਤਾਂ ਉਹਨਾਂ ਚੋਂ ਇੱਕ ਬੰਦੇ ਦੇ ਦਾਦੇ ਨੂੰ 1942 ਦੇ ਵਿੱਚ ਮਰਡਰ ਕਰਤਾ ਪਿੰਡ ਦੇ ਦੋ ਬੰਦਿਆਂ ਨੇ। ਤਾਂ ਉਹਨਾਂ ਚੋਂ ਕੀ ਹੋਇਆ, ਟਰਾਇਲ ਦੇ ਵਿੱਚ ਇੱਕ ਬੰਦੇ ਨੂੰ ਫਾਂਸੀ ਹੋ ਗਈ, ਇੱਕ ਬੰਦੇ ਨੂੰ ਉਮਰ ਕੈਦ ਹੋ ਗਈ। ਜਿਹੜਾ ਉਮਰ ਕੈਦ ਸੀ ਉਹਦਾ ਨਾਂ ਸੀ ਬੰਤਾ। ਉਹ ਉਮਰ ਕੈਦ ਕੱਟ ਕੇ ਆਪਦੇ ਪਿੰਡ ਵਾਪਸ ਆ ਗਿਆ, ਕਿਉਂਕਿ ਜੇਲ੍ਹ 'ਚ ਹੋਣ ਕਰਕੇ ਉਹਦਾ ਵਿਆਹ ਨਹੀਂ ਹੋਇਆ। ਉਹਨੂੰ ਬੰਤਾ ਛੜਾ ਕਹਿਣ ਲੱਗ ਗਏ। ਬੰਤਾ ਛੜਾ ਉਹਦੇ ਬਾਹਰ ਬਾੜਾ ਸੀਗਾ, ਉੱਥੇ ਇੱਕ ਕਮਰਾ ਪਿਆ ਹੋਇਆ ਸੀ, ਉੱਥੇ ਉਹਦੇ ਭਤੀਜੇ ਨੂੰ ਰੋਟੀ ਦੇ ਦਿੰਦੇ ਸੀਗੇ, ਉੱਥੇ ਪਿਆ ਰਹਿੰਦਾ ਸੀ ਵਿਚਾਰਾ ਉਹ। ਕਹਿੰਦਾ ਮੇਰਾ ਬੰਤੇ ਛੜੇ ਨੇ ਮੇਰਾ ਦਾਦਾ ਮਾਰਿਆ ਸੀ, ਚਲੋ ਬਦਲਾ ਲਈਏ। ਕਹਿੰਦਾ ਚੱਲ ਬਾਈ। ਇੱਕ ਨੇ ਗੰਡਾਸਾ ਲਿਆ, ਇੱਕ ਨੇ ਟਾਕੂਆ ਲਿਆ। ਉਨੀ ਦੇਰ ਉਹ ਜਾ ਕੇ ਬੰਤਾ ਛੜਾ ਵਿਚਾਰਾ ਬਾਹਰ ਬਾੜੇ 'ਚ ਪਿਆ ਸੀ ਮੰਜੇ ਤੇ। ਉਹਨੇ ਇੰਨਾ ਜ਼ਿਆਦਾ ਉਹਨੂੰ ਮਤਲਬ ਜਿੰਨੀ ਦੇਰ ਉਹਦੇ ਸੰਦ ਟੁੱਟ ਨਹੀਂ ਗਏ ਉਨੀ ਦੇਰ ਉਹ ਹਟੇ ਨਹੀਂ ਵੱਢਣੋਂ ਉਹਨੂੰ। ਮਤਲਬ ਕਹਿ ਲਓ ਜਿਵੇਂ ਪੰਜਾਬੀ 'ਚ ਕਹਿੰਦੇ ਟੋਟੇ ਟੋਟੇ ਕਰਤਾ ਬੰਤਾ। ਜਦੋਂ ਸਵੇਰ ਨੂੰ ਚਾਹ ਦੇਣ ਆਇਆ ਭਤੀਜਾ ਤਾਂ ਪਤਾ ਲੱਗਾ ਜੀ ਮਰਡਰ ਹੋ ਗਿਆ। ਮੈਂ ਮੌਕੇ ਤੇ ਪਹੁੰਚ ਗਿਆ। ਵਰਚੁਅਲੀ ਬੰਤੇ ਦੀਆਂ ਉਂਗਲਾਂ ਕਿਤੇ, ਧੌਣ ਕਿਤੇ, ਬਾਂਹ ਐ ਵੱਢਿਆ ਪਿਆ ਸੀ ਬੰਦਾ। ਮਤਲਬ ਘੱਟੋ ਘੱਟ ਉਹਦੇ ਬਾਡੀ ਦੇ ਉੱਤੇ 60-70 ਇੰਜਰੀਜ਼ ਹੋਣੀਆਂ, ਟੱਕ ਹੋਣੇ। ਇੱਕ ਪੁਰਾਣਾ ਫਾਰਮੂਲਾ ਹੈ ਦਵਿੰਦਰ ਜੀ, ਜਿਹੜਾ ਅਸੀਂ ਮਰਡਰ ਦੇ ਵਿੱਚ ਲਾਗੂ ਕਰਕੇ ਦੇਖਦੇ ਹਾਂ, ਜਿਹੜੇ ਪਿੰਡਾਂ 'ਚ ਮਰਡਰ ਹੁੰਦੇ ਆ, ਜਿਵੇਂ ਜ਼ਰ, ਜੋਰੂ, ਜ਼ਮੀਨ। ਜ਼ਰ ਮਤਲਬ ਪੈਸਾ, ਜ਼ਮੀਨ ਤੇ ਔਰਤ, ਇਹਦੇ ਪਿੱਛੇ ਮੋਸਟਲੀ ਮਰਡਰ ਹੁੰਦੇ ਨੇ। ਹੁਣ ਬੰਤੇ ਦੇ ਮਰਡਰ ਦੇ ਵਿੱਚ ਕੋਈ ਫਾਰਮੂਲਾ ਲਾਗੂ ਨਹੀਂ ਹੁੰਦਾ ਸੀ। ਨਾ ਤਾਂ ਜ਼ਰ ਕੋਈ ਪੈਸੇ ਦਾ ਕੋਈ ਰੌਲਾ ਸੀਗਾ, ਨਾ ਵਿਚਾਰਾ ਜਨਾਨੀ ਵਾਲਾ ਕੋਈ ਹੈਗਾ ਸੀ, ਉਹਦਾ ਐਂਗਲ ਹੀ ਹੈ ਨਹੀਂ ਸੀ, ਬੁੜਾ ਸੀਗਾ 80 ਸਾਲ ਦਾ। ਤੇ ਜ਼ਮੀਨ ਉਹਨੇ ਆਪਣੇ ਭਤੀਜੇ ਦੇ ਨਾਲ ਲਵਾਈ ਹੋਈ ਸੀ, ਕੋਈ ਜ਼ਮੀਨ ਦਾ ਮੋਟਿਵ, ਮਤਲਬ ਮੋਟਿਵ ਕੋਈ ਬਣਦਾ ਨਹੀਂ ਸੀ ਕਿਸੇ ਦਾ। ਚਲੋ ਜੀ ਕੇਸ ਰਜਿਸਟਰ ਕਰਤਾ। ਤਾਂ ਮੇਰੀ ਆਦਤ ਸੀ, ਮੈਂ ਆਪਣੇ ਨਾਲ ਜਿਹੜੇ ਕੁਛ ਸਿਵਲ ਦੇ ਵਿੱਚ ਲੈ ਜਾਂਦਾ ਸੀ ਬੰਦੇ, ਜਿਹੜੇ ਮਤਲਬ ਜਨਤਾ ਦੇ ਵਿੱਚ ਹੀ ਰਲ ਕੇ ਕੋਈ ਕੋਈ ਨਾ ਕੋਈ ਪਿੰਡ ਚੋਂ ਗੱਲ ਚੱਲਦੀ ਹੁੰਦੀ ਹੈ, ਅਫਵਾਹ ਚੱਲਦੀ ਹੁੰਦੀ ਜਿਹੜੀ ਪੁਲਿਸ ਕੋਲੇ ਉਹ ਸਿੱਧਾ ਦੱਸਦੇ ਨਹੀਂ ਹੈਗੇ ਬੰਦੇ। ਤੇ ਮੈਂ ਆਪਣੇ ਨਾਲ ਦੇ ਜਿਹੜੇ ਉਹ ਗਨਮੈਨ ਦੋ ਤਿੰਨ ਹੋਰ ਸੀਗੇ, ਮੈਂ ਛੱਡਤੇ ਸਿਵਲ ਦੇ ਵਿੱਚ, ਮੈਂ ਤੁਸੀਂ ਪਿੰਡ 'ਚ ਹੀ ਰਹਿਣਾ, ਇੱਥੇ ਤੁਰੇ ਫਿਰਨਾ, ਲੋਕਾਂ 'ਚ ਬਹਿ ਕੇ ਗੱਲਾਂ ਸੁਣਨੀਆਂ। ਤੀਜੇ ਦਿਨ ਗੱਲ ਨਿਕਲੀ ਕਿ ਜੀ ਦੋ ਬੰਦੇ ਆ, ਮੁੰਡੇ ਆ, ਉਹ ਸ਼ਰਾਬ ਪੀ ਲੈਂਦੇ ਤੇ ਪੈ ਜਾਂਦੇ ਆ, ਜਦੋਂ ਸੁਰਤ ਆਉਂਦੀ ਆ ਫੇਰ ਸ਼ਰਾਬ ਪੀ ਲੈਂਦੇ, ਫੇਰ ਪੈ ਜਾਂਦੇ, ਵਿਦਆਊਟ ਨੋ ਰੀਜ਼ਨ। ਤੇ ਅਸੀਂ ਕਿਹਾ ਚੱਲ ਪੁੱਛ ਕਰ ਲੈਂਦੇ ਆ। ਜਦੋਂ ਚੱਕੇ, ਉਹ ਪਹਿਲਾਂ ਹੀ ਗਿਲਟੀ ਬਹੁਤ ਸੀਗੇ ਵਿਚਾਰੇ ਦੋਨੇ, ਉਹ ਪਹਿਲੇ ਹੀ ਰਾਹ 'ਚ ਹੀ ਮੰਨ ਗਏ, ਕਹਿੰਦੇ ਜੀ ਸ਼ਰਾਬ ਪੀ ਕੇ ਸਾਡੇ ਕੰਮ ਹੋ ਗਿਆ ਹੈ। ਮਤਲਬ ਦੇਖੋ ਕਿ ਬਿਨਾਂ ਵਜ੍ਹਾ ਇੱਕ ਸ਼ਰਾਬ ਨੇ ਸਾਰਾ Crime ਕਰਾਇਆ।
ਦੋਸਤੋ, ਸਾਡੇ ਚੈਨਲ ਦੀ ਇਸ ਵੀਡੀਓ ਨੂੰ ਅੰਤ ਤੱਕ ਦੇਖਣ ਲਈ ਸਮੁੱਚੀ ਟੀਮ ਤੁਹਾਡੀ ਧੰਨਵਾਦੀ ਹੈ। ਤੁਸੀਂ ਇਸ ਵੀਡੀਓ ਨੂੰ ਲਾਈਕ ਕਰਨ ਲਈ ਬੈਲ ਦਾ ਬਟਨ ਜ਼ਰੂਰ ਦਬਾਓ ਅਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਨਾ, ਤਾਂ ਜੋ ਤੁਹਾਡੇ ਤੱਕ ਤੱਥਪੂਰਨ ਤੇ ਸਹੀ ਜਾਣਕਾਰੀ ਪਹੁੰਚਾਈ ਜਾ ਸਕੇ। ਹੋ ਸਕੇ ਤਾਂ ਸਾਡੀ ਹੌਸਲਾ ਅਫਜ਼ਾਈ ਲਈ ਕਮੈਂਟ ਵੀ ਕਰਨਾ। ਧੰਨਵਾਦ।